ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਸੋ YouTube channel, Facebook page ਨਾਲ ਸਾਰੇ ਵੀਰਾਂ ਦਾ, ਜਿੰਨੇ ਵੀ ਜੁੜੇ ਹੋਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿੰਨੇ ਵੀ ਤੁਸੀਂ ਵੀਡੀਓ ਦੇਖਦੇ ਹੋਗੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਤੁਹਾਡੇ ਲਈ ਇੱਕ ਜਾਣਕਾਰੀ ਆਪਾਂ ਲੈ ਕੇ ਆਏ ਹਾਂ ਮਿੱਤਰੋ। ਆਉਣ ਵਾਲੀ 25 ਜਨਵਰੀ 2025 ਦਿਨ ਸ਼ਨੀਵਾਰ ਨੂੰ ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ ਜੀ, ਭੀਖੀ ਸ਼ਹਿਰ ਦੇ ਬਿਲਕੁਲ ਨੇੜੇ ਪਿੰਡ ਕੋਟੜਾ ਕਲਾਂ ਪੈ ਗਿਆ ਜੀ। ਆਹ ਪੋਸਟਰ ਜੀ ਨਾਲ ਦੀ ਨਾਲ ਚੱਲ ਰਿਹਾ ਤੇ ਸਾਰੇ ਉਹਨਾਂ ਦੇ ਜਿਹੜੇ ਟੀਮ ਦੇ ਸਾਹਿਬਾਨ, ਸਾਰੇ ਡਾਕਟਰ ਸਾਹਿਬਾਨ, ਸਾਰੇ ਟੀਮ ਮੰਡਲੀ ਵੱਲੋਂ ਸਾਰਿਆਂ ਦਾ ਗਰੁੱਪ ਦਾ ਨੰਬਰ ਦਿੱਤਾ ਹੋਇਆ ਜੀ। ਸੋ ਮੱਝਾਂ ਦਾ ਮੋਹਰਾ ਨਸਲ ਦੇ ਉੱਤੇ ਇੱਕ ਸੈਮੀਨਾਰ ਲਾਇਆ ਜਾ ਰਿਹਾ ਜੀ ਮੱਝਾਂ ਵਾਲੇ ਵੀਰਾਂ ਵੱਲੋਂ। ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਪਹੁੰਚਣਗੀਆਂ ਵੱਧ ਤੋਂ ਵੱਧ। ਤੇ ਸਾਰੇ ਸਾਡੇ ਜਿੰਨੇ ਵੀ ਕਿਸਾਨ ਪਸ਼ੂ ਪਾਲਕ ਸਾਡੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ 25 ਤਰੀਕ 2025 ਦਾ ਉਹ ਸ਼ਨੀਵਾਰ ਦਾ ਦਿਨ ਆਉਣ ਵਾਲਾ ਹੈ ਤੇ ਪਿੰਡ ਕੋਟੜਾ ਕਲਾਂ ਜ਼ਰੂਰ ਪਹੁੰਚਿਓ। ਬਹੁਤ ਵੱਡਾ ਮੱਝਾਂ ਨੂੰ ਲੈ ਕੇ, ਮੋਹਰਾ ਨਸਲ ਨੂੰ ਲੈ ਕੇ, ਮੋਹਰਾ ਨਸਲ ਦੀ ਬਾਰੇ ਜਾਣਕਾਰੀ ਦੇਣਗੇ ਉੱਥੇ। ਬਹੁਤ ਵੱਡੇ ਵੱਡੇ ਸੂਝਵਾਨ ਡਾਕਟਰਾਂ ਦੀਆਂ ਟੀਮਾਂ ਆਉਣਗੀਆਂ। ਸੋ ਕਾਫੀ ਫੀਡ ਫੈਕਟਰੀਆਂ, ਫੀਡ ਕੰਪਨੀਆਂ ਵੱਲੋਂ ਵੀ ਉਹ ਮੇਲਾ ਆਯੋਜਿਤ ਕੀਤਾ ਗਿਆ ਹੈਗਾ। ਸਮਾਰੋਹ ਹੈਗਾ, ਜਿਹਨੂੰ ਆਪਾਂ ਸਮਾਰੋਹ ਕਹਿ ਸਕਦੇ ਹਾਂ ਕਿ ਮਤਲਬ ਫੰਕਸ਼ਨ ਕਹਿ ਸਕਦੇ ਹਾਂ ਕਿ ਉਹਦੇ ਵਿੱਚ ਮੱਝਾਂ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਮਿਲੂਗੀ ਜੀ। ਸੋ ਸਾਰੇ ਵੀਰ ਜਿੰਨੇ ਵੀ ਸਾਡੇ ਪਸ਼ੂਆਂ ਨਾਲ ਜੁੜੇ ਹੋਏ ਆ, ਮੱਝਾਂ ਦਾ ਵਪਾਰ ਕਰਦੇ ਆ, ਕਿਸੇ ਦੁੱਧ ਦੇ ਧੰਦੇ ਨਾਲ ਜੁੜੇ ਹੋਏ ਹੋ ਵੀਰੇ, ਸਾਰੇ ਵੀਰਾਂ ਨੂੰ ਬੇਨਤੀ ਆ, ਕੋਈ YouTube ਤੇ ਵੀਡੀਓ ਪਾਉਂਦੇ ਆ, ਕੋਈ Facebook ਤੇ, ਕੋਈ ਵੀ ਤੁਹਾਡੇ ਤੁਸੀਂ ਆਪਾਂ ਜੁੜੇ ਹੋਏ ਆ ਮੱਝਾਂ ਦੇ ਪਸ਼ੂਆਂ ਨਾਲ, ਤੇ ਸਾਰਿਆਂ ਨੂੰ ਬੇਨਤੀ ਆ ਵੀਰੇ, 25 ਤਰੀਕ ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ, ਭੀਖੀ ਸ਼ਹਿਰ ਦੇ ਬਿਲਕੁਲ ਕੋਲੇ ਪਿੰਡ ਕੋਟੜਾ ਕਲਾਂ ਪੈਂਦਾ। 25 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਸਮਾਰੋਹ ਦੇ ਵਿੱਚ ਜ਼ਰੂਰ ਪਹੁੰਚਣਾ ਜੀ। ਇੱਕ ਸੈਮੀਨਾਰ ਹੈਗਾ, ਪ੍ਰੋਗਰਾਮ ਹੈਗਾ ਤੇ ਬਹੁਤ ਜ਼ਿਆਦਾ ਜਾਣਕਾਰੀ ਮਿਲੂਗੀ। ਵੀਡੀਓ ਸ਼ੇਅਰ ਕਰ ਦਿਓ ਬਾਈ ਬਣ ਕੇ। ਤੇ ਬੇਨਤੀ ਹੈ ਜਿਹੜੇ ਵੀਰ ਨੇ ਵੀਡੀਓ ਕਰਾਉਣੀ ਆ, ਤੇ ਆਪਾਂ ਮੱਝਾਂ ਦੀਆਂ ਵੀਡੀਓ ਸਟਾਰਟ ਕੀਤੀਆਂ ਹੋਈਆਂ ਬਾਈ, ਜੇ ਤੁਸੀਂ ਕਰਾਉਣਾ ਚਾਹੁੰਦੇ ਹੋਗੇ ਤਾਂ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਜੀ।